ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹੋਪ ਸੋ ਬਾਬਾ ਜੀ ਤੁਹਾਨੂੰ ਐਂ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ। ਤੇ ਆਪਣੇ ਬੂਟੇ ਸਾਰੇ ਤੁਹਾਨੂੰ ਵੀ ਪਤਾ ਸੁੱਕ ਗਏ ਸੀਗੇ, ਕਿਉਂਕਿ ਤੁਹਾਨੂੰ ਤਾਂ ਮੈਂ ਦਿਖਾਉਂਦੀ ਰਹਿੰਦੀ ਹਾਂ, because ਮੈਨੂੰ ਪਲਾਂਟਿੰਗ ਦਾ ਤੁਹਾਨੂੰ ਪਤਾ ਬਹੁਤ ਸ਼ੌਂਕ ਹੈ, ਹਨਾ। ਬੂਟੇ ਸੁੱਕ ਚੁੱਕੇ ਸੀਗੇ ਸਾਰੇ, ਕਢਾ ਕੇ ਹੁਣ ਨਵੇਂ ਲਵਾਏ ਨੇ। ਪਤਾ ਨਹੀਂ, ਮੈਨੂੰ ਲੱਗਦਾ ਜ਼ਿਆਦਾ ਧੁੱਪ ਪੈਣ ਕਰਕੇ ਸੁੱਕ ਗਏ ਜਾਂ ਕੀ ਪ੍ਰੋਬਲਮ ਹੈ, ਪਰ ਘਰ ਦੇ ਕਹਿੰਦੇ ਇਹ ਨਾ ਗਰੋਥ ਦਰਸਾਉਂਦੇ ਹੁੰਦੇ ਨੇ। ਜਦੋਂ ਆ ਦੇਖੋ, ਆ ਸਾਰੇ ਸੁੱਕ ਗਏ ਸੀਗੇ, ਇਹ ਸਾਰੇ ਕਢਵਾ ਕੇ ਜਿਹੜੀ ਮੇਰੀ ਜੈਸਮੀਨ ਉਹ ਸੀਗੀ, ਜੈਸਮੀਨ ਫਲਾਵਰਸ ਵੀ ਲਾਏ ਹੋਏ ਸੀਗੇ, ਉਹਨਾਂ 'ਚ ਕੀੜਾ ਪੈ ਗਿਆ ਸੀਗਾ। ਪਤਾ ਨਹੀਂ ਕੀ ਪ੍ਰੋਬਲਮ ਆਈ ਹੈ ਕੀ ਨਹੀਂ, ਸਾਰੇ ਪੌਦੇ ਸੁੱਕ ਗਏ ਸੀ, ਹਨਾ। ਮੈਂ ਰੈਗੂਲਰ ਨਾਲੇ ਪਾਣੀ ਦਿੰਨੀ ਆ, ਸਭ ਤੋਂ ਪਹਿਲਾ ਰੂਟੀਨ ਹੈ ਮੇਰਾ ਸਵੇਰੇ ਉੱਠ ਕੇ ਪਹਿਲਾਂ ਪਲਾਂਟਸ ਨੂੰ ਪਾਣੀ ਦੇਣਾ, ਵੀ ਫੇਰ ਹੋਰ ਕੋਈ ਕੰਮ ਕਰਨਾ। ਚਾਹ ਵੀ ਮੈਂ ਬਾਅਦ 'ਚ ਪੀਂਦੀ ਆ, ਸਭ ਤੋਂ ਪਹਿਲਾਂ ਮੈਂ ਨਾ ਪਲਾਂਟਸ ਨੂੰ ਪਾਣੀ ਦਿੰਨੀ ਆ, ਹਨਾ। ਇੱਥੇ ਆ ਗੱਦਾ ਬਾਹਰ ਸੁੱਕਣਾ ਪਾਇਆ ਸੀਗਾ, ਹਨੀਤ ਨੇ ਸੂਸੂ ਕਰਤਾ। ਐਕਚੁਅਲੀ ਮੈਂ ਕੱਲ੍ਹ ਹੀ ਹਲੇ ਨਾ ਉਹ ਕੱਢੀ ਸੀ ਸ਼ੀਟ, ਇਹਦੇ ਥੱਲੇ ਵਿਛਾਉਣੀ ਹੁੰਨੀ ਆ ਮੈਂ, ਉਹ ਜਿਹੜੀ ਹੁੰਦੀ ਆ ਟਰਾਂਸਪੇਰੈਂਟ ਜੀ, ਤੇ ਉਹ ਕੱਲ੍ਹ ਹੀ ਹਲੇ ਕੱਢੀ ਆ। ਮੈਂ ਕਿਹਾ ਵੀ ਨਹੀਂ, ਇਹ ਵਿੱਚ ਸੁਸੂ ਨਹੀਂ ਕਰਦੀ ਹੈਗੀ ਹੁਣ ਨਾ, ਵੀ ਮੈਂ ਇਹਦੇ ਥੱਲੇ ਵਿਛਾਇਆ ਨਹੀਂ ਕਰਨੀ, ਵੀ ਬੱਚੇ ਨੂੰ ਵੀ ਥੱਲੋਂ ਗਰਮੀ ਆਉਂਦੀ ਆ, ਹਨਾ। ਮੈਂ ਕੱਲ੍ਹ ਹੀ ਹਲੇ ਕੱਢੀ ਆ, ਕੱਲ੍ਹ ਹੀ ਸੁਸੂ ਕਰਤਾ, ਸਾਰੇ ਗੱਦਿਆਂ ਨੂੰ ਧੁੱਪ ਲਵਾਉਣੀ ਪਈ। ਸੋ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਪੰਜਾਬੀ ਬਾਗ। ਤੇ ਉਹੀ ਆਪਾਂ ਗੱਲ ਕਰ ਰਹੇ ਸੀਗੇ ਨਾ ਪਲਾਂਟਸ ਦੀ, ਅੱਜ ਮੈਨੂੰ ਉਹੀ ਮੁਸੀਬਤ ਮੇਰੇ ਚੇਤੇ ਆ ਗਈ ਵੀ ਪਲਾਂਟਸ ਸੱਚੀ ਗੱਲ ਆਪਣੇ ਘਰ ਨੂੰ ਦਰਸਾਉਂਦੇ ਨੇ। ਮੈਨੂੰ ਅੱਜ ਐਡੀ ਵੱਡੀ ਪ੍ਰੋਬਲਮ ਆਈ, ਤਾਂ ਹੀ ਮੇਰੇ ਤੋਂ ਦੇਖੋ ਕੋਈ ਕਲਿੱਪਸ ਨਹੀਂ ਬਣ ਰਹੀਆਂ, ਤਾਂ ਹੀ ਮੇਰੇ ਤੋਂ YouTube ਤੇ ਰੈਗੂਲਰ ਨਹੀਂ ਰਿਹਾ ਜਾ ਰਿਹਾ ਹੈਗਾ। ਇੱਕ ਤਾਂ ਕੰਮ, ਉੱਤੋਂ ਬੱਚਿਆਂ ਦਾ ਸਾਂਭਣਾ ਸਾਰਾ ਕੁਝ, ਉੱਤੋਂ ਅਮਨ ਢਿੱਲੇ ਹੋ ਗਏ ਫੇਰ। ਅਮਨ ਇਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆਈ ਕੀ ਨਹੀਂ, ਦਿਲ ਦੀ ਧੜਕਣ ਇੰਨੀ ਤੇਜ਼ ਹੋ ਗਈ। ਹੋ 3 ਦਿਨ ਤੋਂ ਰਹੀ ਸੀ। ਇਹ ਕਹਿੰਦੇ ਵੀ ਮੈਂ ਨਾ ਪੈਨਾ ਹੁੰਨਾ ਨਾ ਵੀ ਮੇਰੀ ਧੜਕਣ ਤੇਜ਼ ਹੋਣ ਲੱਗ ਜਾਂਦੀ ਸੀਗੀ, ਹਨਾ। ਮੈਨੂੰ ਐ ਸੀਗਾ, ਸਾਨੂੰ ਐ ਹੋ ਗਿਆ ਵੀ ਕਿਤੇ ਗਰਮੀ ਬਹੁਤ ਜ਼ਿਆਦਾ ਹੈ ਵੀ ਉਹਦੇ ਕਰਕੇ ਹੋ ਗਈ ਹੋਊਗੀ, ਹਨਾ। ਪਰ ਅੱਜ ਤਾਂ ਸਿਖਰ ਦੁਪਹਿਰੇ ਅਮਨ ਨੇ ਸਾਨੂੰ ਭਾਜੜਾਂ ਪਵਾਤੀਆਂ, ਹਨਾ। ਮਤਲਬ ਇੱਕ ਇਮੀਡੀਏਟਲੀ ਹਸਪੀਟਲ ਲੈ ਕੇ ਜਾਣਾ ਪਿਆ, ECG ਕਰਵਾਈ, ਹਨਾ। ਅੱਧਾ ਘੰਟਾ ਅਸੀਂ ਹਸਪੀਟਲ ਰਹਿ ਕੇ ਆਏ। ECG ਦੇ ਵਿੱਚ ਮਾੜੀ ਜੀ ਰਾਈਟ ਹੈਂਡ ਦੇ ਵਿੱਚ ਬਲੋਕੇਜ ਆਈ ਹੈ ਤੇ ਉਹਨਾਂ ਨੇ ਤਾਂ ਬਸ ਇੱਕੋ ਗੱਲ ਕਹੀ ਹੈ ਵੀ ਇਹਨਾਂ ਨੂੰ ਕੋਈ ਵੀ ਫਰਾਈਡ ਨਹੀਂ ਕੁਝ ਵੀ ਦੇਣਾ, ਕੋਈ ਪਰੌਂਠੇ ਪਰੂੰਠੇ ਸਭ ਬੰਦ, ਤੇ ਇੱਕ ਧੁੱਪ 'ਚ ਨਹੀਂ ਫਿਰਨਾ ਇਹਨਾਂ ਨੇ ਬਾਹਲਾ, ਹਨਾ, ਵੀ ਜਿੱਥੇ ਜਾਣਾ ਕਾਰ ਲੈ ਕੇ ਜਾਓ। ਮੈਂ ਹੁਣ ਕਿਹਾ, ਮੈਂ ਕਿਹਾ ਕੀ ਤੁਸੀਂ ਐਕਟਿਵਾ ਤੇ ਬਚਤ ਕਰਦੇ ਫਿਰੀ ਜਾਂਦੇ ਆ, ਓਨੇ ਹੀ ਆਪਣੇ ਡਾਕਟਰਾਂ ਦੇ ਲੱਗ ਜਾਂਦੇ ਨੇ, ਹਨਾ। ਵੀ ਤੁਸੀਂ ਕਾਰ ਲੈ ਜਾਓ, ਫਿਰ ਕੀ ਹੋ ਗਿਆ? ਵੀ ਕੀ 4 ਮਹੀਨੇ ਗਰਮੀ ਦੇ ਨੇ, ਹਨਾ, 4 ਮਹੀਨੇ ਗਰਮੀ ਦੇ ਵਿੱਚ ਵਿੱਚ it's okay, ਕਾਰ ਲੈ ਕੇ ਜਾਓ। ਐਕਚੁਅਲੀ ਕਾਰ ਨਾ ਆਪਣੀ ਗਈ ਹੋਈ ਸੀ ਠੀਕ ਹੋਣੀ ਥੋੜੀ, ਤਾਂ ਕਰਕੇ ਵੀ ਆਪਾਂ ਨੂੰ ਐਕਟਿਵਾ ਤੇ ਫਿਰਨਾ ਪਿਆ। ਉਹ ਪਤਾ ਨਹੀਂ ਗਰਮੀ ਕਰਕੇ ਹੋ ਗਿਆ, ਪਤਾ ਨਹੀਂ ਇਹਨਾਂ ਨੇ ਫਰਾਈਡ ਤਾਂ ਇਹ ਕੁਝ ਖਾਂਦੇ ਨਹੀਂ, ਸਗੋਂ ਮੈਂ ਬਾਹਰਲਾ ਹਲੇ ਖਾਂਦੀ ਆ, ਇਹ ਨਹੀਂ ਖਾਂਦੇ ਹੈਗੇ। ਪਰੌਂਠੇ ਵਗੈਰਾ ਅਸੀਂ ਜ਼ਰੂਰ ਸਵੇਰੇ ਖਾ ਲੈਂਦੇ ਹਾਂ, ਹੁਣ ਮੈਂ ਇਹਨਾਂ ਦੇ ਉਹ ਵੀ ਬੰਦ ਕਰਨੇ ਨੇ, ਹਨਾ। ਇਸੇ ਕਰਕੇ ਹੁਣ ਮੇਰਾ ਦਿਲ ਕਰਦਾ ਵੀ ਮੈਂ YouTube ਬੰਦ ਕਰਦਾ, because ਨਾ ਤਾਂ ਮੇਰੇ ਤੋਂ ਕਲਿੱਪਸ ਬਣਦੀਆਂ ਨੇ, ਨਾ ਮੇਰੇ ਤੋਂ ਰੈਗੂਲਰਲੀ ਵੀਡੀਓ ਅਪਲੋਡ ਹੋ ਰਹੀ ਹੈ। ਤੁਸੀਂ ਸਾਰੇ ਪਲੀਜ਼ ਸਲਾਹ ਦਿਓ, ਮੈਂ ਬਹੁਤ ਮਤਲਬ ਮੁਸ਼ਕਿਲ 'ਚ ਫਸੀ ਹੋਈ ਹਾਂ ਵੀ ਮੈਨੂੰ ਬੰਦ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਘਰ ਵੀ ਦੇਖਣਾ, ਹਸਬੈਂਡ ਵੀ ਦੇਖਣਾ, ਬੱਚੇ ਵੀ ਦੇਖਣੇ, ਕਿਉਂਕਿ ਹੁਣ ਇਹਨਾਂ ਨੂੰ ਇਮੀਡੀਏਟਲੀ ਜਦੋਂ ਡਾਕਟਰ ਦੇ ਲੈ ਕੇ ਗਈ ਹਾਂ, ਮੈਂ ਲੈ ਕੇ ਗਈ ਹਾਂ, ਅਸੀਂ ਅੱਧਾ ਘੰਟਾ ਘੰਟਾ ਉੱਥੇ ਡਾਕਟਰ ਦੇ ਮਗਜ ਮਾਰ, ਹਨਾ, ਮਤਲਬ ਕਿੰਨਾ ਜ਼ਿਆਦਾ ਮਾਹੌਲ ਸਟ੍ਰੈਸ ਦਾ ਹੋ ਜਾਂਦਾ, ਮੈਂ ਦੱਸ ਨਹੀਂ ਸਕਦੀ ਹੈਗੀ। ਉੱਥੇ ਮੈਂ ਭੱਜੀ ਫਿਰਾਂ, ਕਦੇ ਮੈਂ ਉਹ ECG ਕਰਨ, ਹਨਾ, ਉੱਥੋਂ ਮੇਰਾ ਰੋਣ ਹਾਕਾ ਹੋਈ ਪਈ ਮੈਂ। ਫਿਰ ਉਹ ਪੁੱਛਣ ਲੱਗ ਗਏ, ਕਹਿੰਦੇ ਵੀ ਇਹ ਕੀ ਸੋਚਦੇ ਨੇ, ਹਨਾ, ਵੀ ਜਾਂ ਫਿਰ ਇਹ ਕੁਝ ਸੋਚਦੇ ਨੇ। ਫਿਰ ਮੈਂ ਕਿਹਾ ਵੀ ਸੋਚਦੇ ਤਾਂ ਕੁਝ ਵੀ ਨਹੀਂ ਹੈਗੇ, ਵੀ ਇਦਾਂ ਦਾ ਤਾਂ ਕੁਝ ਵੀ ਨਹੀਂ ਹੈਗਾ। ਕਹਿੰਦੇ ਨਹੀਂ, ਇਹ ਕੁਝ ਸੋਚਦੇ ਨੇ, ਵੀ ਟੈਨਸ਼ਨ ਨਾਲ ਵੀ ਧੜਕਣ ਤੇਜ਼ ਹੋ ਜਾਂਦੀ ਹੈ, ਹਨਾ, ਮਤਲਬ ਟੈਨਸ਼ਨ ਹੋ ਜਾਂਦੀ ਹੈ। ਸੋ ਇਸ ਕਰਕੇ ਹੁਣ ਮੈਂ ਬੜੀ ਕਨਫਿਊਜ਼ਨ ਚ ਆ ਵੀ ਘਰ ਸਾਂਭਾਂ ਕਿ YouTube ਸਾਂਭਾਂ, ਮੈਨੂੰ ਸਮਝ ਨਹੀਂ ਆ ਰਹੀ ਹੈਗੀ, ਹਨਾ। ਇਹ ਤਾਂ ਕਹਿੰਦੇ ਨੇ ਬੰਦ ਨਹੀਂ ਕਰਨਾ, ਇਹ ਤਾਂ ਕਹਿੰਦੇ ਵੀ ਨਹੀਂ, ਐਂਟਰਟੇਨਮੈਂਟ ਹੈ, ਵੀ ਥੋੜਾ ਬਹੁਤਾ ਤਾਂ ਤੇਰਾ ਮਾਈਂਡ ਸੈੱਟ ਹੁੰਦਾ ਵੀ ਸਾਰਿਆਂ ਨਾਲ ਗੱਲਾਂ ਕਰਕੇ। ਇਹ ਨਾ ਅਮਨ ਦੀ ਤਾਂ ਗਰਾਰੀ ਹੈ ਵੀ ਨਹੀਂ ਬੰਦ ਕਰਨਾ, ਜੋ ਮਰਜ਼ੀ ਦੁਨੀਆ ਦੀ ਇੱਧਰ ਉੱਧਰ ਹੋ ਜੇ, ਹਨਾ। ਕਹਿੰਦੇ ਲੋਕਾਂ ਨੇ ਤਾਂ ਖੁਸ਼ ਹੋ ਜਾਣਾ, ਜਿਨ੍ਹਾਂ ਨੇ ਤੇਰੀ ਇਹ ਬੰਦ ਕਰਾਉਣਾ ਚਾਹੁੰਦੇ ਨੇ YouTube ਦੇ, ਉਹ ਤਾਂ ਬਹੁਤ ਖੁਸ਼ ਹੋ ਜਾਣਗੇ ਜਿੱਦਣ ਤੂੰ ਬੰਦ ਕਰਤੀ, ਹਨਾ। ਸੋ ਫਾਈਨਲੀ ਵਾਪਸ ਘਰੇ ਆ ਗਏ ਸੀ। ਹੁਣ ਮੈਂ ਅਮਨ ਜੀ ਨੂੰ ਕਿਹਾ ਵੀ ਤੁਸੀਂ ਕੋਈ ਕੰਮ ਨਹੀਂ ਕਰਨਾ ਹੈਗਾ, ਵੀ ਮੈਂ ਆਪੇ ਕਰ ਲੂੰਗੀ ਸਾਰਾ, ਤੁਸੀਂ ਰੈਸਟ ਕਰੋ, ਏਸੀ ਲਾਓ, ਕੁਛ ਨਹੀਂ ਹੁੰਦਾ ਹੈਗਾ ਯਾਰ, 4 ਮਹੀਨੇ ਆ, ਬਿੱਲ ਆ ਜਾਊਗਾ, it's okay, we AC ਦੱਬੀ ਰੱਖੋ, ਹਨਾ। ਤੇ ਇੱਥੇ ਹਨੀਤ ਨੇ ਜਾਣਾ ਕੱਲ ਨੂੰ, ਇਹਦੀ ਹੈਗੀ ਆ ਪੂਲ ਪਾਰਟੀ। ਮੈਂ ਇਹਦੀ ਪੈਕਿੰਗ ਕਰਨ ਲੱਗੀ ਹੋਈ ਆ। ਮੈਮ ਨੇ ਮੰਗਵਾਇਆ ਇੱਕ ਤਾਂ ਪੋਲੀ ਬੈਗ, ਦੋ ਤਿੰਨ ਅੰਡਰਗਾਰਮੈਂਟਸ, ਇੱਕ ਫਰੋਕ ਤੇ ਯੈਲੋ ਕੱਪੜੇ ਇਹਨੇ ਪਾ ਕੇ ਜਾਣਾ। ਇਹਦੇ ਵਿੱਚ ਇਹ ਟਿਫਨ ਲੈ ਕੇ ਜਾਊਗੀ, ਇਹਦੇ 'ਚ ਆਪਾਂ ਫਰਾਈਜ਼ ਤੇ ਜੂਸ ਪਾ ਦਾਂਗੇ। ਦੂਜੇ ਬੈਗ ਦੇ ਵਿੱਚ ਕਹਿੰਦੀ ਮੈਂ ਆਪਣੇ ਕੱਪੜੇ। ਕਿੰਨੀ ਐਕਸਾਈਟਿਡ ਹੈ, ਕਿੰਨੀ ਐਕਸਾਈਟਿਡ, ਆਪਣੇ ਪੈਕਿੰਗਸ ਆਪ ਕਰਨ ਲੱਗੀ ਹੋਈ। ਸੋ ਇਹਦੀ ਹੁਣ ਪੈਕਿੰਗ ਕਰਕੇ ਫਿਰ ਇਹ ਤਾਂ ਸੌਂਗੀ, ਤਾਂ ਇਹਨੂੰ ਚੈਨ ਆਊਗਾ ਵੀ ਹਾਂ ਮੇਰੀ ਪੈਕਿੰਗ ਹੋ ਗਈ। ਮਤਲਬ ਮੈਂ ਇਹਨੂੰ ਕਿਹਾ, ਮੈਂ ਕਿਹਾ ਰੋਟੀ ਰੂਟੀ ਖਾ ਕੇ ਫੇਰ ਪੈਕਿੰਗ ਕਰ ਲਾਂਗੇ, ਹਨਾ। ਨਾ, ਕਹਿੰਦੀ ਸਭ ਤੋਂ ਪਹਿਲਾਂ ਤਾਂ ਮੇਰੀ ਪੈਕਿੰਗ ਕਰੋ, ਹਨਾ। ਹੁਣ ਇਹਨੂੰ ਇਹ ਨਹੀਂ ਸਮਝ ਆ ਰਹੀ। ਮੈਂ ਇਹਨੂੰ ਕਿਹਾ, ਉਹ ਕਹਿੰਦੇ ਯੈਲੋ ਪਾ ਕੇ ਜਾਣਾ, ਯੈਲੋ ਤਾਂ ਫਿਰ ਇੱਕ ਇਹਦਾ ਸੂਟ ਹੈਗਾ ਉਹੀ ਪਾ ਜੂਗੀ। ਮੈਂ ਕਿਹਾ ਜੇ ਉਹ ਗਿੱਲਾ ਕਰ ਵੀ ਲਿਆਂਦਾ ਜਾਂ ਕੱਪੜੇ ਖਰਾਬ ਕਰ ਵੀ ਲਿਆਂਦੇ, it's okay, ਫਿਰ ਕੋਈ ਚੱਕਰ ਨਹੀਂ ਹੈਗਾ, ਹਨਾ। ਤੇ ਇਹਦੇ ਪਾਪਾ ਨੂੰ ਅਸੀਂ ਕਿਹਾ ਵੀ ਤੁਸੀਂ ਸਾਨੂੰ ਬਹਿ ਕੇ ਇਨਸਟਰਕਸ਼ਨਸ ਦੇਈ ਜਾਓ ਬਸ, ਵੀ ਕੀ ਪਾਉਣਾ ਕੀ ਨਹੀਂ, ਤੁਸੀਂ ਫੋਨ ਤੇ ਚੈੱਕ ਕਰੀ ਜਾਓ ਵੀ ਇਹਦੀ ਕੀ ਕੀ ਇਨਸਟਰਕਸ਼ਨਸ ਆਈਆਂ ਹੋਈਆਂ ਨੇ, ਵੀ ਤੁਸੀਂ ਹਿੱਲਣਾ ਨਹੀਂ ਹੈਗਾ, ਹਨਾ। ਇੱਕ ਅਮਨ ਨਾ ਚੱਕਦੇ ਵੀ ਹਨੀਤ ਨੂੰ ਵੀ ਰਾਈਟ ਹੈਂਡ ਸਾਈਡ ਹੀ ਨੇ, ਤੇ ਉਸੇ ਕਰਕੇ ਉਹ ਦਿਲ ਤੇ ਇੱਧਰਲੀ ਸਾਈਡ ਹੀ ਦਰਦ ਹੁੰਦਾ ਇਹਨਾਂ ਦੇ ਜਦ ਵੀ ਹੁੰਦਾ। ਤੇ ਪਹਿਲਾਂ ਤਾਂ ਸਾਨੂੰ ਐ ਲੱਗਿਆ ਵੀ ਕਿਤੇ ਗੈਸ ਗੂਸ ਬਣ ਗਈ, ਹਨਾ, ਜਿਵੇਂ ਕਈ ਵਾਰ ਗੈਸ ਹੋ ਜਾਂਦੀ ਹੈ, ਵੀ ਇੰਨੀ ਗੈਸ ਦੀ ਪੇਨ ਵੀ ਬਹੁਤ ਔਖੀ ਹੁੰਦੀ ਹੈ। ਮੇਰੇ ਹੁੰਦੀ ਹੈ, ਮੈਨੂੰ ਪਤਾ, ਮੈਂ ਮਤਲਬ ਮਰਨ ਵਾਲੀ ਹੋ ਜਾਂਦੀ ਹਾਂ, ਮਤਲਬ ਇਮੀਡੀਏਟਲੀ ਕੋਈ ਨਾ ਕੋਈ ਮੈਡੀਸਨ ਲੈਣੀ ਪੈਂਦੀ ਹੈ, ਜਾਂ ਮੈਂ ਜਵੈਣ ਲੈਂਦੀ ਹੁੰਦੀ ਹਾਂ, ਨੂਣ ਜਵੈਣ, ਉਹਦੇ ਨਾਲ ਠੀਕ ਹੁੰਦੀ ਆ, ਹਨਾ। ਪਰ ਇਹਨਾਂ ਨੂੰ ਅਸੀਂ ਪਰਸੋਂ ਦਾ ਬਹੁਤ ਕੁਝ ਦੇਤਾ, ਕਦੇ ਅਸੀਂ ਜਵੈਣ ਦੇ ਦਿਆ ਕਰੀਏ, ਕਦੇ ਇਹਨਾਂ ਨੂੰ ਲਿਮਕਾ ਦੇ ਦਈਏ, ਹਨਾ, ਵੀ ਕੋਈ ਐਸਿਡਿਟੀ ਨਾ ਹੋਈ ਹੋਵੇ।
ਕਦੇ ਇਹਨਾਂ ਨੂੰ ਕੋਈ ਜੂਸ ਦੇ ਦਈਏ, ਵੀ ਲਿਕੁਇਡ ਦੇਈਏ, ਲਿਕੁਇਡ ਫਾਰਮ, ਹਨਾ। ਪਰ ਨਹੀਂ, ਫਿਰ ਕੱਲ ਇਮੀਡੀਏਟਲੀ ਜਦੋਂ ਜ਼ਿਆਦਾ ਪੇਨ ਹੋਣ ਲੱਗੀ, ਫਿਰ ਸਾਨੂੰ ਹਸਪੀਟਲ ਲੈ ਕੇ ਜਾਣਾ ਪਿਆ ਅਮਨ ਨੂੰ। ਮੈਂ ਕਹਿੰਦੀ ਆ ਸਿਖਰ ਦੁਪਹਿਰਾ ਸੀਗਾ, 2:45 ਦਾ ਟਾਈਮ ਸੀਗਾ, 2:30 ਦਾ ਟਾਈਮ ਸੀਗਾ, ਜਦੋਂ ਅਸੀਂ ਫਟਾਫਟ ਮੈਂ ਗੱਡੀ ਚੱਕ ਕੇ ਅਮਨ ਨੂੰ ਬਿਠਾ ਕੇ ਲੈ ਆਈ ਸੀਗੀ। ਮਾਮਾ ਜੀ ਦੀ ਬੇਟੀ ਨਾਲ ਸੀਗੀ, ਅਸੀਂ ਅਮਰਵੀਰ ਦੇ ਪਹੁੰਚ ਗਏ ਸੀਗੇ, ਕਿਉਂਕਿ ਇਹਨਾਂ ਤੋਂ ਤਾਂ ਗੱਡੀ ਚੱਲ ਵੀ ਨਹੀਂ ਰਹੀ ਸੀਗੀ। ਫਿਰ ਮੈਂ ਲੈ ਕੇ ਫਿਰ ਮੈਂ ਇਹਨਾਂ ਨੂੰ ਪਾਇਆ, ਮੈਂ ਕਿਹਾ ਵੀ ਮੈਂ ਤਾਂ ਪੈਸੇ ਵੀ ਨਹੀਂ ਘਰੋਂ ਚੱਕ ਕੇ ਲਿਆਈ, ਮੈਂ ਤਾਂ ਤੁਹਾਨੂੰ ਬਸ ਮਤਲਬ ਘਬਰਾਈ ਘਬਰਾਈ ਇਦਾਂ ਹੀ ਲੈ ਆਈ, ਹਨਾ। ਫਿਰ ਇਹਨਾਂ ਨੂੰ ਉਹਨਾਂ ਨੇ ECG UCG ਕੀਤੀ, ਇਹਨਾਂ ਨੂੰ ਬਿਠਾ ਕੇ ਫਿਰ ਮੈਂ ਘਰੋਂ ਪੈਸੇ ਪੂਸੇ ਚੱਕ ਕੇ ਲਿਆਈ। ਫਿਰ ਅਮਨ ਦੇ ਇੱਕ ਫਰੈਂਡ ਸੀਗੇ ਟੀਟੂ ਵੀਰੇ ਹੁਣੀ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਪਹੁੰਚਦੇ ਹਾਂ, ਹਨਾ। ਫਿਰ ਇਮੀਡੀਏਟਲੀ ਸਾਰੇ ਪਹੁੰਚ ਗਏ। ਬਸ ਇਹ ਹੌਸਲਾ ਹੁੰਦਾ ਸਾਰਿਆਂ ਦਾ, ਹਨਾ, ਜਦੋਂ ਅਗਲਾ ਕੋਈ ਕੋਲ ਆ ਕੇ ਖੜ ਜਾਂਦਾ, ਉਹੀ ਹੌਸਲਾ ਬਹੁਤ ਹੋ ਜਾਂਦਾ। ਤੇ ਉਹ ਫਿਰ ਸਾਰੇ ਆ ਗਏ ਉੱਥੇ, ਹਨਾ, ਤੇ ਤਾਂ ਕਰਕੇ ਜਾ ਕੇ ਸੌਰਟ ਆਊਟ ਹੋਇਆ। ਫਿਰ ਅਸੀਂ ਫਾਈਨਲੀ ਵਾਪਸ ਘਰੇ ਆਏ, ਥੋੜੀ ਸ਼ਾਂਤੀ ਆਈ, ਪਰ ਹਲੇ ਵੀ ਥੋੜੇ ਜਿਹੇ ਮਨ ਨੂੰ ਹੈਗਾ ਵੀ ਹਨਾ, ਰਾਈਟ ਹੈਂਡ ਸਾਈਡ ਜਿਹੜੀ ਬਲੋਕੇਜ ਚਾਹੇ ਮਾਈਨਰ ਆਈ ਆ, ਵੀ ਉਹ ਅੱਗੇ ਵੀ ਵੱਧ ਸਕਦੀ ਸੀਗੀ, ਤੇ ਪਰ ਕਿਉਂ ਆਈ, ਹਨਾ, ਸਾਨੂੰ ਬਸ ਇਹੀ ਚੀਜ਼ ਦਾ ਬਹੁਤ ਜ਼ਿਆਦਾ ਡਾਊਟ ਹੈ। ਸੋ ਇਸ ਕਰਕੇ ਹੁਣ ਅਮਨ ਨੂੰ ਡਾਕਟਰਸ ਨੇ ਫਰੂਟਸ, ਜਿਹੜੇ ਸੀਜ਼ਨਲ ਫਰੂਟਸ ਨੇ, ਉਹ ਕਹੇ ਨੇ ਜ਼ਿਆਦਾ, ਕੋਈ ਫਰਾਈਡ ਨਹੀਂ ਖਾਣਾ। ਇਹਨਾਂ ਦੀ ਤਾਂ ਮੈਂ ਟਰਾਈ ਕਰ ਰਹੀ ਹਾਂ ਵੀ ਦਾਲ ਸਬਜ਼ੀ ਵੀ ਬੋਇਲ ਕਰਕੇ ਬਣਾਵਾਂ, ਪਰ ਇਹ ਕਹਿੰਦੇ ਨੇ ਵੀ ਹਲੇ ਇੱਕ ਇਮੀਡੀਏਟਲੀ ਨਹੀਂ ਮੈਂ ਸਾਰਾ ਕੁਝ ਛੱਡ ਸਕਦਾ, ਵੀ ਹਾਂ ਦਾਲ ਸਬਜ਼ੀ। ਪਰ ਮੈਂ ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਮਸਟਰਡ ਆਇਲ ਦੇ ਵਿੱਚ, ਜਿਵੇਂ ਸਰੋਂ ਦੇ ਤੇਲ 'ਚ ਬਣਾਓ, ਵੀ ਇਹਨਾਂ ਦੀ ਰਿਫਾਈਨਡ 'ਚ ਕੁਛ ਨਾ ਬਣਾਓ, ਕਿਉਂਕਿ ਰਿਫਾਈਨਡ ਤੇ ਦੇਸੀ ਘਿਓ ਜ਼ਿਆਦਾ ਇਫੈਕਟ ਕਰਦਾ, ਕਿਉਂਕਿ ਫਿਜ਼ੀਕਲ ਵਰਕ ਆਪਣਾ ਹੈ ਨਹੀਂਗਾ, ਹਨਾ। ਮੈਂ ਤਾਂ ਬਹੁਤ ਫਿਜ਼ੀਕਲ ਵਰਕ ਕਰਦੀ ਹਾਂ, ਜਿਵੇਂ ਸਾਰਾ ਦਿਨ ਪੌੜੀਆਂ ਚੜ੍ਹ ਗਈ, ਉੱਤਰ ਗਈ, ਚੜ੍ਹ ਗਈ, ਉਧਰਲੇ ਘਰ ਵੀ ਪੌੜੀਆਂ ਚੜ੍ਹ ਗਈ, ਇੱਧਰ ਵੀ, ਤਾਂ ਮੈਂ ਖਾ ਲੈਂਦੀ ਹਾਂ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਐਕਚੁਅਲੀ ਖਾ ਪੀ ਕੇ ਪੈ ਜਾਂਦੇ ਨੇ, ਜਾਂ ਇਹਨਾਂ ਨੇ ਜੇ ਆਹ ਮੋੜ ਤੱਕ ਵੀ ਜਾਣਾ ਤਾਂ ਸਕੂਟੀ ਤੇ ਜਾਣਾ ਜਾਂ ਕਾਰ 'ਚ ਜਾਣਾ। ਇਹਨਾਂ ਦਾ ਫਿਜ਼ੀਕਲ ਵਰਕ ਬਹੁਤ ਘੱਟ ਹੈ, ਇਸ ਕਰਕੇ ਫਿਰ ਇਸ ਕਰਕੇ ਵੀ ਕਹਿੰਦੇ ਘਿਓ ਵਗੈਰਾ ਨਾਲ ਧੜਕਣ ਵਧਣ ਲੱਗ ਜਾਂਦੀ ਹੈ, ਹਨਾ। ਤੇ ਹੁਣ ਤਾਂ ਬਿਲਕੁਲ ਬੰਦ ਹੈ ਫਰਾਈਡ। ਮੈਂ ਆਪਦੇ ਪਰੌਂਠੇ ਜ਼ਰੂਰ ਬਣਾਉਂਦੀ ਹਾਂ, ਪਰ ਅਮਨ ਜੀ ਲਈ ਬਿਲਕੁਲ ਪਰੌਂਠੇ ਨਹੀਂ ਬਣਾਉਂਦੀ ਹੈਗੀ। ਨੈਕਸਟ ਡੇ ਪਹੁੰਚ ਗਏ ਆਪਾਂ ਬਾਬਾ ਜੀ ਦੇ ਮੱਥਾ ਟੇਕਣ, ਦਸਵੀਂ ਦਾ ਦਿਨ ਸੀਗਾ। ਇੱਥੇ ਬਾਬਾ ਜੀ ਦਾ ਸ਼ੁਕਰਾਨਾ ਕਰਕੇ ਆਈ ਹਾਂ ਵੀ ਬਾਬਾ ਜੀ ਫਿਰ ਵੀ ਠੀਕ ਹੈ, ਵੀ ਕੋਈ ਇੰਨੀ ਮੇਜਰ ਪ੍ਰੋਬਲਮ ਨਹੀਂ ਆਈ ਹੈਗੀ, ਵੀ ਤੁਹਾਡੀ ਕਿਰਪਾ ਦੇ ਨਾਲ, ਹਨਾ, ਫਿਰ ਵੀ ਅਮਨ ਠੀਕ ਨੇ। ਤੇ ਮਾੜਾ ਜਿਹਾ ਝਟਕਾ ਹੈ, ਚਲੋ ਕੋਈ ਨਾ, ਇਹ ਤਾਂ ਇੰਨਾ ਕੁ ਤਾਂ ਕਹਿੰਦੇ ਸਰੀਰ ਹੈ, ਇੰਨਾ ਕੁ ਝਟਕਾ ਤਾਂ ਰੱਬ ਦਿੰਦਾ ਰਹਿੰਦਾ, ਹਨਾ। ਤੇ ਪਰ ਕੋਈ ਮੇਜਰ ਪ੍ਰੋਬਲਮ ਨਹੀਂ ਆਈ ਹੈਗੀ। ਉਹ ਵੀ ਕਹਿ ਰਹੇ ਸੀ, ਕਹਿੰਦੇ ਕੋਈ ਮੇਜਰ ਪ੍ਰੋਬਲਮ ਨਹੀਂ ਹੈਗੀ, ਮਾਈਨਰ ਜਿਹੀ ਹੈ, ਵੀ ਬਸ ਤੁਸੀਂ ਖਾਣ ਤੇ ਕੰਟਰੋਲ ਕਰ ਲਓ ਬਸ। ਇੱਥੇ ਹਨੀਤ ਦੇ ਸਕੂਲ ਦੀ ਸਵਿਮਿੰਗ ਪੂਲ ਦੀ ਵੀਡੀਓ ਆਈ ਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਸਾਰਿਆਂ ਨਾਲ। ਪਤਾ ਨਹੀਂ ਉਹ ਗਾਣਾ ਵੀ ਸਿੱਖ ਕੇ ਆਈ ਹੈ ਇਹ, ਬਲੂ ਹੈ ਪਾਣੀ ਪਾਣੀ ਪਾਣੀ, ਉਹੀ ਚੱਲ ਰਿਹਾ ਸੀਗਾ ਸਾਰਾ। ਦੇਖੋ ਉਹਨਾਂ ਨੇ ਕਿੰਨੀ ਮਿਹਨਤ ਨਾਲ ਡੈਕੋਰੇਟ ਕੀਤਾ ਟੀਚਰਸ ਨੇ, ਹਨਾ। ਆਹ ਫਰੇਮ ਬਣਾਏ ਨੇ ਜਿਨ੍ਹਾਂ ਦੇ ਵਿੱਚ ਬੱਚੇ ਖੜ ਖੜ ਕੇ ਫੋਟੋਗ੍ਰਾਫਸ ਖਿੱਚ ਰਹੇ ਨੇ।
ਤੇ ਸਾਰੇ ਫਰੇਮਿੰਗ ਵੀ ਕੀਤੀ ਆ, ਪੂਲਸ ਵੀ, ਮਤਲਬ ਇਹ ਟੀਚਰਸ ਦੀ ਮਿਹਨਤ ਹੀ ਹੈ ਦੇਖੋ ਹਨਾ, ਇੰਨੀ ਸਾਰੀ ਡੈਕੋਰੇਸ਼ਨ ਕਰਨੀ, ਕਿੰਨੇ 2-3 ਦਿਨ ਲੱਗੇ ਹੋਣੇ ਹਨਾ। ਤੇ ਇਹ ਤੋਂ ਬਾਅਦ ਹੁਣ ਤੁਹਾਨੂੰ ਹਨੀਤ ਦਿਖਾਣੀ ਆ। ਦੇਖੋ ਹਨੀਤ ਬੋਟ 'ਚ ਬੈਠੀ, ਹਨੀਤ ਦੀ ਟੌਰ ਨਹੀਂ ਮਾਣ ਹੈਗੀ ਦੇਖੋ। ਤੇ ਪੂਰਾ ਫੁੱਲ ਇੰਜੋਏ ਕਰਕੇ ਆਏ ਨੇ ਬੱਚੇ। ਮੈਂ ਦੇਖਿਆ ਮਤਲਬ ਜੂਸਸ ਮੰਗਾਏ ਸੀਗੇ ਟੀਚਰਸ ਨੇ, ਫਰਾਈਜ਼ ਆਪਸ਼ਨਲ ਰੱਖੀ ਸੀਗੀਆਂ, ਕਿਉਂਕਿ ਟੀਚਰਸ ਕੋਈ ਇਹਨਾਂ ਦੇ ਸਕੂਲ 'ਚ ਨਾ ਕੋਈ ਜ਼ਿਆਦਾ ਉਹ ਨਹੀਂ, ਵਜਨ ਨਹੀਂ ਪਾਉਂਦੇ ਹੈਗੇ ਵੀ ਜੇ ਪੇਰੈਂਟਸ ਭੇਜ ਸਕਦੇ ਨੇ it's okay, ਨਹੀਂ ਭੇਜ ਸਕਦੇ ਨਹੀਂ। ਕਿਉਂਕਿ ਹੁਣ ਜਿਵੇਂ ਹਨੀਤ ਦੀ ਵੀ ਮੈਂ ਤੁਹਾਨੂੰ ਦੱਸਿਆ ਲਿਸਟ ਹੁੰਦੀ ਆ ਵੀ ਆਹ ਡੇ ਆਹ ਚੀਜ਼ ਮੰਗਾਣੀ ਆ, ਆਹ ਡੇ ਆਹ ਚੀਜ਼ ਬਣਾ ਕੇ ਭੇਜਣੀ ਆ। ਪਰ ਕਈ ਵਾਰ ਜਦੋਂ ਆਪਣੇ ਤੋਂ ਕਈ ਵਾਰ ਨਹੀਂ ਵੀ ਬਣਾ ਭੇਜ ਹੁੰਦੀ ਤਾਂ ਟੀਚਰਸ ਐ ਨਹੀਂ ਹੈਗਾ ਵੀ ਬਹੁਤ ਫੋਰਸ ਕਰਦੇ ਨੇ, ਕਿਉਂਕਿ ਹਰ ਇੱਕ ਪੇਰੈਂਟਸ ਦਾ ਸਮਝਣਾ ਪੈਂਦਾ। ਦੇਖੋ ਹਰ ਇੱਕ ਪੇਰੈਂਟਸ ਨੂੰ ਹੁੰਦਾ ਹੈ ਹਨਾ ਵੀ ਅਸੀਂ ਆਪਣੇ ਬੱਚੇ ਨੂੰ ਬੈਸਟ ਦੇ ਕੇ ਭੇਜੀਏ, ਪਰ ਜਦੋਂ ਕਈ ਵਾਰ ਨਹੀਂ ਦੇ ਹੁੰਦਾ ਐਜ਼ ਪਰ ਡੇ, ਜਿਵੇਂ ਜੋ ਜਿਹੜੇ ਜਿਹੜੇ ਡੇ ਨੂੰ ਜੋ ਦੇਣਾ ਹੁੰਦਾ ਤਾਂ ਟੀਚਰਸ ਮੈਨੇਜ ਕਰਦੇ ਨੇ, ਐਦਾਂ ਨਹੀਂ ਕੁਝ ਵੀ ਹੈਗਾ। ਸੋ ਫੁੱਲ ਔਨ ਬੱਚਿਆਂ ਦਾ ਇੰਜੋਇਮੈਂਟ ਹੈ। ਦੇਖੋ ਆ ਦੇਖੋ ਹਨੀਤ ਪਾਣੀ ਦੇ ਵਿੱਚ, ਹੁਣ ਤੁਹਾਨੂੰ ਹਨੀਤ ਦਾ ਪਾਣੀ ਦੇ ਵਿੱਚ ਇੰਜੋਇਮੈਂਟ ਦਿਖਾਣੀ ਹੈ। ਸਿਰਫ ਉਹਨਾਂ ਨੇ ਥੋੜੇ ਥੋੜੇ ਪਿਕਚਰਸ ਭੇਜੀਆਂ ਸੀ, ਕਲਿੱਪਸ ਭੇਜੀਆਂ ਸੀ, ਮੈਂ ਉਹੀ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਤੀਆਂ ਤੇ ਬੱਚਿਆਂ ਨੇ ਫੁੱਲ ਇੰਜੋਏ ਕੀਤਾ, ਕਿਉਂਕਿ ਸਮਰ ਸੀਜ਼ਨਸ ਦੇ ਵਿੱਚ ਬੱਚੇ ਇਦਾਂ ਹੀ ਇੰਜੋਏ ਕਰ ਸਕਦੇ ਨੇ, ਹੋਰ ਤਾਂ ਕੋਈ ਤੁਹਾਨੂੰ ਪਤਾ ਆਊਟ ਐਕਟੀਵਿਟੀ ਨਹੀਂ ਕਰ ਸਕਦੇ। ਆਊਟਡੋਰ ਐਕਟੀਵਿਟੀ ਗਰਮੀ ਓ ਇੰਨੀ ਹੈ, ਮੈਂ ਕਹਿੰਦੀ ਹਾਂ ਗਰਮੀ ਨਾਲ ਹੀ ਅਮਨ ਜੀ ਦਾ ਆਹ ਹਾਲ ਹੋਇਆ, ਨਹੀਂ ਤਾਂ ਅਮਨ ਅੱਗੇ ਕਾਰ ਕੂਰ 'ਚ ਫਿਰਦੇ ਰਹਿੰਦੇ ਹੁੰਦੇ ਸੀਗੇ, ਕਦੇ ਇਦਾਂ ਨਹੀਂ ਹੋਇਆ। ਪਹਿਲੀ ਵਾਰ ਇਹ ਐਕਟਿਵਾ ਤੇ ਨਾ ਦੋ ਤਿੰਨ ਕੰਮ ਕੀਤੇ ਨੇ ਇਹਨਾਂ ਨੇ ਬੁਟੀਕ ਦੇ, ਉਹਦੇ ਨਾਲ ਹੀ ਇੰਨੇ ਚ ਉਹ ਹੋ ਗਏ। ਹੁਣ ਮੈਂ ਕਿਹਾ it's okay, ਕੁਛ ਨਹੀਂ ਹੁੰਦਾ ਪੈਟਰੋਲ ਦਾ, ਕੋਈ ਨਾ ਆਪਾਂ ਕਾਰ 'ਚ ਹੀ ਫਿਰੋ, ਤੁਸੀਂ ਵੀ ਕਾਰ 'ਚ ਹੀ ਜਾਇਆ ਕਰੋ, ਕਾਰ 'ਚ ਹੀ ਆਇਆ ਕਰੋ। ਆ ਦੇਖੋ ਹਨੀਤਾ ਸਕਰਟ ਪਾਈ ਹੋਈ ਆ ਹਨੀਤ ਨੇ ਤੇ ਫੁੱਲ ਔਨ ਮਸਤੀ ਕਰ ਰਹੀ ਹੈ। ਦੱਸਿਆ ਮੈਨੂੰ ਆ ਕੇ, ਕਹਿੰਦੀ ਮੰਮਾ ਮੈਂ ਇੰਨਾ ਇੰਜੋਏ ਕਰਕੇ ਆਈ ਹਾਂ ਆਪਣੇ ਫਰੈਂਡਸ ਨਾਲ, ਮੇਰਾ ਫਰੈਂਡ ਹੈ ਪਲਵਿਸ਼ ਹੈ, ਪ੍ਰੀਤਮ ਜੋਤ ਹੈ, ਪਤਾ ਨਹੀਂ ਕਿਹਦਾ ਕਿਹਦਾ ਨਾਂ ਲੈਂਦੀ ਸੀਗੀ ਹਨਾ। ਕਹਿੰਦੀ ਮੰਮਾ ਬਹੁਤ ਮਜ਼ਾ ਆਇਆ। ਸਗੋਂ ਸਾਡਾ ਵੀ ਇਹਨਾਂ ਨੂੰ ਦੇਖ ਕੇ ਨਾ ਵਾਟਰ ਪਾਰਕ ਜਾਣ।
ਸੋ ਇੱਥੇ ਕਰਦੇ ਹਾਂ ਆਪਾਂ ਬਲੌਗ the and. ਹੁਣ ਨਾਈਟ ਹੋ ਚੁੱਕੀ ਹੈ, ਸਾਡੀ ਸੌਣ ਦੀਆਂ ਤਿਆਰੀਆਂ ਨੇ ਤੇ ਅਮਨ ਜੀ ਥੋੜੇ ਬਿਮਾਰ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ।
ਪਹਿਲਾਂ ਵੀ ਦੱਸਿਆ ਵੀਡੀਓ ਚ।
ਕੀ ਹੋ ਗਿਆ ਸੀ ਅੱਜ ਪਾਪਾ ਦੇ? ਕਿੱਥੇ? ਆ ਦੇਖੋ, ਇੱਥੇ ਕੁਝ ਹੋ ਗਿਆ ਸੀਗਾ ਪਾਪਾ ਦੇ ਇੱਥੇ। ਇਹ ਨਾ ਇੰਨਾ ਖਰਾਬ ਬੱਚਾ ਹੈ। ਐਕਚੁਅਲੀ ਜਦੋਂ ਮੈਂ ਡਾਕਟਰ ਦੇ ਲੈ ਕੇ ਗਈ ਅਮਨ ਜੀ ਨੂੰ ਹਨਾ, ਜਾ ਕੇ ਨਾ ਸਾਡੇ ਸਾਰੇ ਉਧਰ ਮਹੱਲੇ 'ਚ ਆਂਟੀਆਂ ਬੈਠੀਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਜਾ ਕੇ ਕਹਿੰਦੇ ਮੇਰੇ ਪਾਪਾ ਦੀ ਖਬਰ ਤਾਂ ਲੈ ਲਓ। ਕਹਿੰਦੇ ਮੇਰੇ ਪਾਪਾ ਦੇ ਇੱਥੇ ਇੱਥੇ ਕੁਝ ਹੋ ਗਿਆ ਸੀਗਾ, ਪਾਪਾ ਦੇ ਇੱਥੇ ਪੇਨ ਹੋਣ ਲੱਗ ਗਈ ਸੀ, ਮੰਮੀ ਡਾਕਟਰ ਦੇ ਲੈ ਕੇ ਗਈ ਹੈ ਪਾਪਾ ਨੂੰ, ਕਹਿੰਦੀ ਮੇਰੇ ਪਾਪਾ ਦੀ ਖਬਰ ਤਾਂ ਲੈ ਲਓ। ਐ ਕਿਹਾ ਸੀ ਜਾ ਕੇ? ਕਿਹਨੂੰ ਕਿਹਾ ਸੀ?
ਆਂਟੀ ਨੂੰ।
ਕਿਹੜੇ ਆਂਟੀ ਨੂੰ?
ਤੇਰੇ ਤੇ ਬਸ।
ਨਿਸ਼ੀ ਆਂਟੀ ਨੂੰ ਕਿਹਾ ਸੀ ਇਹਨੇ ਜਾ ਕੇ।
ਹੁਣ ਦੱਸ ਕਿ ਪਾਪਾ ਠੀਕ ਨੇ।
ਹੁਣ ਪਾਪਾ ਬੈਟਰ ਨੇ। ਅਮਨ, ਠੀਕ ਹੋ ਨਾ ਹੁਣ ਥੋੜਾ ਜਿਹਾ? ਹੁਣ ਥੋੜਾ ਜਿਹਾ ਠੀਕ ਨੇ। ਸੋ ਹੁਣ ਬਸ ਇਹੀ ਹੈ, ਇਹਨਾਂ ਨੂੰ ਕਿਹਾ ਵੀ ਸੋਚਣਾ ਨਹੀਂ, ਕੀ ਸੋਚਦੇ ਰਹਿੰਦੇ ਹੋ, ਟੈਨਸ਼ਨਾਂ ਕਾਹਦੀਆਂ ਨੇ ਤੁਹਾਨੂੰ? ਕੋਈ ਟੈਨਸ਼ਨ ਨਹੀਂ, ਪਤਾ ਨਹੀਂ ਕਾਹਦੀਆਂ ਟੈਨਸ਼ਨਾਂ ਨੇ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ। ਦੇਖੋ ਮੈਂ ਤਾਂ, ਮੈਨੂੰ ਹੱਸਦੇ ਨੇ ਸਾਰੇ, ਕਹਿੰਦੇ ਤੂੰ ਮੋਟੀ ਹੋਈ ਜਾਂਦੀ ਹੈ। ਮੈਂ ਕਿਹਾ ਮੈਂ ਹੱਸੀ ਜਾਂਦੀ ਹਾਂ ਤੇ ਮੋਟੀ ਹੋਈ ਜਾਂਦੀ ਹਾਂ, ਖੁਸ਼ ਰਹਿਣਾ ਚਾਹੀਦਾ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਆ ਮੈਨੂੰ ਆ ਖੁਸ਼ ਰਹਿਣ ਦਿੰਦੀ ਆ, ਦੇਖੋ ਮੇਰਾ ਬੱਸ ਕਰਾਈ ਪਈ ਹੈ। ਸੋ ਇੱਥੇ ਹੀ ਕਰਦੇ ਆਪਾਂ ਬਲੌਗ the and, ਕੱਲ ਨੂੰ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ, ਬੱਚਿਆਂ ਨੂੰ ਬਹੁਤ ਸਾਰਾ ਪਿਆਰ।
ਪਿਆਰ।
ਸੋ ਜੇ ਤੁਹਾਨੂੰ ਮੇਰਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਮੇਰੇ ਚੈਨਲ ਨੂੰ, ਹਾਂ, ਹਨੀਤ ਦੇ ਚੈਨਲ ਨੂੰ ਲਾਈਕ ਕਰਿਓ।
ਮੇਰੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਮੂੰਹ ਭੰਨਿਆ ਪਿਆ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਕੱਲ ਨੂੰ ਮਿਲਦੇ ਹਾਂ, ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ।